ਆਈ ਹੈਗੀ ਆ ਹੁਣ ਤੱਕ।
ਦੱਸਦੇ ਆ ਉਹ NRIs।
ਸਾਫ਼ ਹੈ। ਮੈਂ ਅਕਸਰ ਬਾਬਾ ਜੀ ਕੋਲ ਜਾਂਦਾ ਰਹਿੰਦਾ।
ਤਾਂ ਹਮੇਸ਼ਾ ਹੀ ਮੈਂ 20 ਸਾਲ ਆਸਟ੍ਰੇਲੀਆ ਬੰਗਲੇ ਆ ਵੱਡੇ ਘਰ, ਜਦੋਂ ਵੀ ਅਸੀਂ ਘਰ
ਮੇਨ ਜੋ ਹੈਗਾ ਕਿ ਇਹਦਾ ਜੋ ਪਾਣੀ ਹੈ ਸਾਫ਼ ਹੋਣਾ ਚਾਹੀਦਾ। ਬੰਗਾ ਜੀ ਨੂੰ ਉਹ welcome note ਕਹਿਣਗੇ ਔਰ ਇਸ ਪ੍ਰੋਜੈਕਟ ਬਾਰੇ ਹੋਰ ਦੱਸਣਗੇ।
ਇੱਥੇ ਖੜੀ ਹੁੰਦੀ ਹਾਂ ਕਿਉਂਕਿ ਆਪਾਂ ਇਹ ਡਿਸਕਸ਼ਨ ਰੱਖੀ ਹੈ, ਤਾਂ ਸਟਾਫ ਨੇ ਮੇਰਿਆਂ ਨੇ ਕਾਫੀ ਵੱਡਾ ਉਪਰਾਲਾ ਕਰਦੇ ਸਟੇਜ ਨੂੰ ਬੜਾ ਸਜਾਇਆ, ਤੇ ਮੈਂ ਪਰ ਇੱਦਾਂ ਹੀ ਡਿਸਕਸ਼ਨ ਰੱਖੀ ਹੈ ਤੇ ਮੈਂ ਇਹ ਮੂਹਰੇ ਆਉਣ ਦੀ ਬਜਾਏ ਇੱਦਾਂ ਹੀ ਗੱਲ ਕਰਦੀ ਹਾਂ ਤੇ ਜ਼ਿਆਦਾ ਵਧੀਆ। ਅੱਛਾ ਜੀ। ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਇਸ ਹਾਲ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਹਸਤੀਆਂ ਬੈਠੀਆਂ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਬੜੀ ਗਰਮੀ ਆ, ਪਰ ਤੁਸੀਂ ਸਾਰਿਆਂ ਨੇ ਇੱਥੇ ਹਾਜ਼ਰੀ ਲਗਾ ਕੇ ਸਾਡੇ ਦਿਲ ਨੂੰ ਬਹੁਤ ਠੰਡ ਪਹੁੰਚਾਈ ਹੈ। ਇਹਦੇ ਨਾਲ ਹੀ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਜਿਹੜਾ ਕਰਨਾ ਚਾਹੁੰਦੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਸਰਦਾਰ ਬਲਬੀਰ ਸਿੰਘ ਸੀਚੇਵਾਲ, ਪਦਮ ਸ਼੍ਰੀ ਅਵਾਰਡੀ। ਇਹ ਪ੍ਰੋਗਰਾਮ ਜਿਹੜਾ ਅੱਜ ਦੀ ਡਿਸਕਸ਼ਨ ਹੈ, ਇਹ ਅਸੀਂ ਕੋਈ ਬਹੁਤਾ ਲੰਬਾ ਟਾਈਮ ਤੋਂ ਪਲਾਨ ਨਹੀਂ ਕਰ ਰਹੇ। ਅਸੀਂ ਬੜਾ ਛੋਟਾ ਜਿਹਾ ਸੱਦਾ ਦਿੱਤਾ ਤੇ ਬਾਬਾ ਜੀ ਨੇ ਬਿਨਾਂ ਕਿਸੇ ਝਿਜਕ ਦੇ, ਜਦੋਂ ਅਸੀਂ ਇਹਨਾਂ ਨੂੰ ਦੱਸਿਆ ਕਿ ਇਹ NRIs ਦੇ ਭਲੇ ਦਾ ਪ੍ਰੋਜੈਕਟ ਹੈ ਔਰ ਇਹਦੇ ਵਿੱਚ Punjab ਦਾ ਇਨਵਾਇਰਨਮੈਂਟ ਬਹੁਤ ਜ਼ਿਆਦਾ, ਇਹਦੇ ਵਿੱਚ ਇਨਵਾਇਰਨਮੈਂਟ ਦਾ ਜਿਹੜਾ ਇਸ ਪ੍ਰੋਜੈਕਟ ਦੇ ਵਿੱਚ ਹਿੱਸਾ ਹੈਗਾ, ਤੇ ਬਾਬਾ ਜੀ ਨੇ ਬਿਲਕੁਲ ਬਿਨਾਂ ਕਿਸੇ ਝਿਜਕ ਦੇ ਇਹ ਨਹੀਂ ਪੁੱਛਿਆ ਕਿ ਕਦੋਂ ਹੈ। ਅਸੀਂ ਕਿਹਾ, ਬਾਬਾ ਜੀ ਇਹ ਟਾਈਮ ਆ, ਤੇ ਬਾਬਾ ਜੀ ਨੇ ਬਿਲਕੁਲ ਕਿਹਾ ਕਿ ਦੇਖੋ, ਇਹ Punjab ਦੇ ਭਲੇ ਦਾ ਕੰਮ ਹੈ, ਇਨਵਾਇਰਨਮੈਂਟ ਦੇ ਬਾਰੇ ਦੇ ਵਿੱਚ ਹੈ, ਤੇ ਬਿਲਕੁਲ ਇਹ ਸਾਡੇ ਕਹੇ ਦੇ ਉੱਪਰ ਬਾਬਾ ਜੀ ਇਸ ਤਰ੍ਹਾਂ ਅੱਜ ਪਹੁੰਚੇ ਹੈਗੇ ਆ। ਤੇ ਮੈਂ ਬਹੁਤ ਜ਼ਿਆਦਾ NRI ਸਭਾ ਵੱਲੋਂ ਤੇ ਸਾਰੇ ਪ੍ਰੈਜ਼ੈਂਟ NRIs ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਕਿ ਇਸ ਤਰ੍ਹਾਂ ਹੈ ਕਿ ਇਹ ਪ੍ਰੋਜੈਕਟ ਦਾ ਨਾਮ ਹੈਗਾ Gold for NRIs, Green for Punjab. 4.5 ਮਹੀਨੇ ਤੋਂ ਜਦੋਂ ਦੀ ਮੈਂ ਇਲੈਕਸ਼ਨ ਜਿੱਤ ਕੇ ਪ੍ਰੈਜ਼ੀਡੈਂਟ ਦਾ ਅਹੁਦਾ ਸੰਭਾਲਿਆ, ਇਹਦੇ ਵਿੱਚ ਇਹ ਦੇਖਿਆ ਗਿਆ ਕਿ NRIs ਦੀਆਂ ਜਿਹੜੀਆਂ ਪ੍ਰਾਪਰਟੀਆਂ ਆ, ਉਹ ਬਹੁਤ ਅਨਪ੍ਰੋਟੈਕਟਡ ਆ Punjab ਦੇ ਵਿੱਚ। ਤੇ ਇਹਦੇ ਨਾਲ ਹੀ ਅਸੀਂ ਇਹ ਵੀ ਦੇਖਿਆ ਕਿ Punjab ਦਾ ਜਿਹੜਾ ਇਸ ਟਾਈਮ ਜਿਹੜਾ ਇਨਵਾਇਰਮੈਂਟਲ ਸਥਿਤੀ ਆ, ਉਹ ਵੀ ਬੜੀ ਖਰਾਬ ਆ। Punjab ਦੇ ਵਿੱਚ ਜਿਹੜਾ ਟੈਂਪਰੇਚਰ ਹੁਣ ਤੁਸੀਂ ਦੇਖ ਲਓ, ਕਦੀ ਸੁਣਿਆ ਹੀ ਨਹੀਂ ਸੀ 20-30 ਸਾਲ ਪਹਿਲਾਂ ਕਿ 48 ਡਿਗਰੀ ਟੈਂਪਰੇਚਰ, ਤੇ ਫੋਰਕਾਸਟ ਇਹ ਹੈ ਕਿ Punjab ਜਿਹੜਾ ਹੈਗਾ ਅਗਲੇ ਆਉਣੇ ਵਾਲਾ ਦੂਜਾ ਰੇਗਿਸਤਾਨ ਬਣੇਗਾ। ਇਹ ਬੜਾ ਵਿਸ਼ਾ ਦੀ ਚਿੰਤਾ। ਇਹਦੇ ਨਾਲ ਮੇਰੀ NRI president ਹੋਣ ਦੇ ਨਾਤੇ, ਪ੍ਰਧਾਨ ਹੋਣ ਦੇ ਨਾਤੇ, ਇਹ ਜਿਹੜਾ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ NRIs ਦੇ ਜਿਹੜੇ ਇੰਟਰਸਟ ਆ, ਉਹ ਕਿੱਦਾਂ ਸੇਫਗਾਰਡ ਕਰਨੇ ਆ। ਪਰ Punjabi ਹੋਣ ਦੇ ਨਾਤੇ ਮੇਰਾ ਇਹ ਵੀ ਫਰਜ਼ ਹੈ ਕਿ ਆਉਣੇ ਵਾਲੀਆਂ ਜਿਹੜੀਆਂ ਜਨਰੇਸ਼ਨਾਂ ਆ, ਉਹ ਸੇਫ ਕਿੱਦਾਂ ਰਹਿਣ। ਤੇ NRIs ਦੀ ਜਿਹੜੀ ਜ਼ਮੀਨ ਹੈਗੀ ਆ, ਇਹਨੂੰ ਅਸੀਂ ਬੜਾ ਹੀ ਇੱਕ ਬੜੇ ਉੱਘੇ ਜਿਹੜੇ ਬੜੇ ਬੁੱਧੀਜੀਵੀ ਹੈਗੇ, ਉਹਨਾਂ ਨੂੰ ਇਨਵੋਲਵ ਕਰਕੇ ਅਸੀਂ ਇਹਦੇ ਬਾਰੇ ਡਿਸਕਸ਼ਨ ਕੀਤੀ ਕਿ ਜੇ Punjab ਸਰਕਾਰ ਸਾਡੇ ਨਾਲ ਸਾਥ ਦੇਵੇ, ਔਰ Punjab ਸਰਕਾਰ ਇਸ ਟਾਈਮ ਸਾਡਾ ਬਹੁਤ ਹੀ ਜ਼ਿਆਦਾ ਸਾਥ ਦੇ ਰਹੀ ਹੈ, ਇਹਦੇ 'ਚ ਕੋਈ ਵੀ ਦੋ ਰਾਏ ਨਹੀਂ ਹੈ, ਔਰ NRIs ਦਾ ਵੀ Punjab ਸਰਕਾਰ ਅੱਛਾ ਜਿਹੜਾ ਹੈਗਾ ਆ, ਉਹ ਭਵਿੱਖ ਦੇਖ ਰਹੀ ਆ। ਇਹਦੇ ਵਿੱਚ ਜਿਹੜੀਆਂ NRIs ਦੀਆਂ ਪ੍ਰਾਪਰਟੀਆਂ ਜਿਹੜੀਆਂ ਖਾਲੀ ਪਈਆਂ ਜ਼ਮੀਨਾਂ, ਉਹਦੇ ਵਿੱਚ ਜਿਹੜੇ ਅਸੀਂ ਦਰਖਤ ਜਿਹੜੇ ਆ, ਫੋਰੈਸਟ ਡਿਪਾਰਟਮੈਂਟ ਜਾਂ ਕੋਈ ਇਹੋ ਜਿਹਾ ਡਿਪਾਰਟਮੈਂਟ ਜਿਹੜਾ ਇਨਵੋਲਵ ਕਰ ਦਿੱਤਾ ਜਾਏ, ਜਿਹੜੀ ਕਿ NRIs ਦੀ ਪ੍ਰਾਪਰਟੀਆਂ ਉਹਨਾਂ ਦੇ ਉੱਪਰ ਦਰਖਤ ਲਗਾਏ ਜਾਣ। ਔਰ ਉਹਦੇ ਨਾਲ ਕੀ ਹੋਏਗਾ ਕਿ ਜਿਹੜੇ 4 ਸਾਲਾਂ ਬਾਅਦ, 3 ਸਾਲਾਂ ਬਾਅਦ, ਜਿਹੜਾ ਕਿ ਸਾਨੂੰ ਰਿਪੋਰਟ ਜਿਹੜੀ ਮਿਲ ਰਹੀ ਆ ਕਿ 3 ਸਾਲ ਤੱਕ ਜਿਹੜਾ ਹੈਗਾ ਕੋਈ ਵੀ ਡਿਪਾਰਟਮੈਂਟ, ਜਿਹੜਾ ਫੋਰੈਸਟ ਡਿਪਾਰਟਮੈਂਟ ਜਾਂ ਹੋਰ ਕੋਈ ਵੀ, ਉਹ ਲੁੱਕ ਆਫਟਰ ਕਰੇਗਾ। 3 ਸਾਲਾਂ ਬਾਅਦ ਜਿਹੜੀ ਉਹ ਜ਼ਮੀਨ ਆ, ਉਹ NRIs ਨੂੰ ਦੇ ਦਿੱਤੀ ਜਾਏਗੀ। ਜਦੋਂ ਉਹ ਫਸਲਾਂ, ਉਹ ਜਿਹੜੀ ਕ੍ਰੌਪ ਆ, ਦਰਖਤ ਜਿਹੜੇ ਹੈਗੇ ਆ, ਜਦੋਂ ਉਹ ਮੈਚੁਰਿਟੀ ਤੇ ਆ ਜਾਣਗੇ ਤੇ ਕਟਾਈ ਤੇ ਆਣਗੇ, ਉਹਦੇ ਨਾਲ ਜਿਹੜਾ NRIs ਨੂੰ ਇੰਨਾ ਜ਼ਿਆਦਾ ਫਾਇਦਾ ਹੋਏਗਾ ਕਿ ਜਿਹੜਾ ਹਰ ਸਾਲ ਜਿਹੜੇ ਕ੍ਰੌਪਸ ਲਗਾਉਂਦੇ, ਉਹਨਾਂ ਤੋਂ ਜ਼ਿਆਦਾ ਉਹਨਾਂ ਨੂੰ ਉਹ ਤੋਂ ਜਿਹੜਾ ਮੁਨਾਫਾ ਹੋਏਗਾ ਮਨੀ ਵਾਈਜ਼। ਇੱਕ ਤਾਂ ਇਹ ਹੈ ਕਿ NRIs ਇਹਦੇ ਨਾਲ ਬਿਲਕੁਲ ਬੇਧੜਕ ਹੋ ਜਾਣਗੇ ਕਿ ਜਿਹੜੀ ਸਰਕਾਰ ਆ, ਉਹ ਉਹਨਾਂ ਦੀ ਜ਼ਮੀਨਾਂ ਦੀ ਚੌਕੀਦਾਰੀ ਕਰ ਰਹੀ ਆ, ਕੋਈ ਵੀ ਨਜਾਇਜ਼ ਕਬਜ਼ਾ ਨਹੀਂ ਹੋਏਗਾ ਉਹਨਾਂ ਦੀਆਂ ਜ਼ਮੀਨਾਂ ਤੇ। ਉਹਨਾਂ ਦਾ ਰੁਝਾਨ ਵਧੇਗਾ ਕਿ ਉਹ ਦੁਬਾਰਾ NRIs ਜਿਹੜੇ ਹੈਗੇ, ਉਹ ਪ੍ਰਾਪਰਟੀਆਂ ਇੱਥੇ ਲੈਣਗੇ। ਇਹ ਇੱਕ ਚੀਜ਼ ਹੈ। ਔਰ ਦੂਸਰਾ ਜਿਹੜਾ ਇਸ ਟਾਈਮ ਜਿਹੜਾ ਮੈਂ ਦੱਸਿਆ ਤੁਹਾਨੂੰ ਕਿ ਸਭ ਤੋਂ ਵੱਡਾ Punjab ਵਾਸਤੇ ਚਿੰਤਾ ਦਾ ਮਸਲਾ ਜਿਹੜਾ ਹੈਗਾ, ਉਹ ਹੈ ਪਾਣੀ ਦਾ ਵਾਟਰ ਲੈਵਲ ਡਾਊਨ ਹੋਣਾ। ਦਰਖਤ ਲੱਗਣਗੇ ਤੇ ਪਾਣੀ ਜਿਹੜਾ ਹੈਗਾ, ਉਹਦਾ ਵਾਟਰ ਲੈਵਲ ਅਪ ਆਏਗਾ। ਹੋਰ ਕੋਈ ਵੀ ਤਰੀਕਾ ਇਸ ਟਾਈਮ ਨਹੀਂ ਹੈ ਦਰਖਤ ਲਗਾਈ ਤੋਂ ਬਿਨਾਂ ਕਿ Punjab ਦਾ ਵਾਟਰ ਲੈਵਲ ਅਪ ਆਏ। ਪਰ ਅਗੇਨ ਮੈਂ ਇਸ ਗੱਲ ਤੇ ਐਮਫੇਸਾਈਜ਼ ਕਰਦੀ ਹਾਂ ਕਿ NRI president ਹੋਣ ਦੇ ਨਾਤੇ ਸਭ ਤੋਂ ਮੇਰੀ ਮੌਲਿਕ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ, ਉਹ NRIs ਦੇ ਪ੍ਰਤੀ ਆ ਕਿ ਉਹ ਦੁਬਾਰਾ ਆਪਣੀ ਧਰਤੀ ਨਾਲ ਕਿੱਦਾਂ ਜੁੜਨ, ਉਹਨਾਂ ਦੀ ਜਿਹੜੀਆਂ ਵੀ ਚੀਜ਼ਾਂ ਇੱਥੇ ਪ੍ਰੈਜ਼ੈਂਟ ਆ, ਉਹਨਾਂ ਦੇ ਘਰ ਆ, ਉਹਨਾਂ ਦੀਆਂ ਜੱਦੀ ਜਾਇਦਾਦਾਂ ਹੈ, ਉਹਨਾਂ ਦੀਆਂ ਕੋਈ ਵੀ ਚੀਜ਼ ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਕਿੱਦਾਂ ਦਿੱਤੀ ਜਾਵੇ। ਇਹ ਇਸ ਦੇ ਉੱਪਰ ਹੀ ਅਸੀਂ ਜਿਹੜਾ ਇਹ ਪ੍ਰੋਜੈਕਟ ਹੈਗਾ, ਅੱਜ ਦੀ ਡਿਸਕਸ਼ਨ ਰੱਖੀ ਹੈ। ਇਹ ਡਿਸਕਸ਼ਨ ਹੀ ਹੈ ਅੱਜ ਗੋਲਡ ਫਾਰ NRI।
ਇਹ ਪਹਿਲੀ ਵਾਰੀ NRI ਸਭਾ ਵੱਲੋਂ ਸਾਨੂੰ ਇੱਥੇ ਬੁਲਾਇਆ ਗਿਆ ਤੇ ਬਹੁਤ ਵਧੀਆ ਪ੍ਰੋਜੈਕਟ, ਜਿਹੜੀ Punjab ਦੀ ਹਰਿਆਲੀ ਦੀ, ਖੁਸ਼ਹਾਲੀ ਦੀ ਗੱਲ, ਤੇ NRI ਵੀਰ ਜਿਨ੍ਹਾਂ ਦਾ ਸਮਝ ਲਓ ਦਿਲ ਇਸ ਧਰਤੀ ਦੇ ਉੱਤੇ ਆ ਤੇ ਆਪਣੇ ਕਾਰੋਬਾਰਾਂ ਕਰਕੇ ਜਾਂ ਕਿਸੇ ਜਿਹੜੇ ਹੈ ਮਜਬੂਰੀਆਂ ਕਰਕੇ ਉਹ ਬਾਹਰ ਬੈਠੇ ਆ। ਸੋ ਕਈ ਵਾਰ ਉਹਨਾਂ ਦੀਆਂ ਜਿਹੜੀਆਂ ਪ੍ਰੋਪਰਟੀਆਂ, ਉਹਨਾਂ ਦੇ ਵੀ ਪ੍ਰੋਬਲਮਾਂ ਆਉਂਦੀਆਂ, ਕਈ ਵਾਰ ਕੋਠੀਆਂ ਜਾਂ ਜ਼ਮੀਨ ਵੀ ਦੱਬੀ ਜਾਂਦੀ ਹੈ, ਜਿਹਦੇ ਵਿੱਚ ਤੇ ਕਾਫੀ ਰੌਲੇ ਪੈਂਦੇ ਆ। ਸੋ ਉਹਨਾਂ ਦੇ ਵਾਸਤੇ ਇਹ ਹੈ ਕਿ ਅਸੀਂ ਪਹਿਲਾਂ ਵੀ ਜਦੋਂ ਬਾਹਰ ਜਾਂਦੇ ਹਾਂ ਤਾਂ NRI ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਉੱਥੇ ਜ਼ਮੀਨਾਂ ਵਾ, ਉਹਦਾ ਘੱਟੋ ਘੱਟ ਤੁਸੀਂ ਜੇ ਨਹੀਂ ਹੈ ਤੇ 10ਵਾਂ ਹਿੱਸਾ ਤੇ ਇਹ ਕੱਢੋ ਕਿ ਅਸੀਂ ਉਹਦੇ ਵਿੱਚ ਜੰਗਲ ਲਾਉਣਾ, ਦਰਖਤ ਲਾਉਣੇ ਆ। ਸੋ ਜਿਸ ਤਰ੍ਹਾਂ ਇਹ ਸਾਡੀ ਭੈਣ ਨੇ ਵਧੀਆ ਉਪਰਾਲਾ ਕੀਤਾ ਜਦੋਂ ਤੋਂ ਇਹਨਾਂ ਡਿਊਟੀ ਸੰਭਾਲੀ ਹੈ, ਐਨਵਾਇਰਮੈਂਟ ਵੱਲ ਇਹਨਾਂ ਦਾ ਧਿਆਨ ਗਿਆ, ਇਹ ਬੜੀ ਸਲਾਹੁਣ ਵਾਲੀ ਗੱਲ ਆ, ਕਿਉਂਕਿ ਜਿਹੜੇ ਦਰਖਤ ਆ ਇਸ ਵੇਲੇ ਜਿਹੜਾ ਹੈਗਾ ਸਫੈਦਾ ਜਿਹੜਾ ਹੈਗਾ ਉਹ 1200 ਨੂੰ ਕੁਇੰਟਲ ਵਿਕਣ ਡਿਆ, ਇਸ ਵੇਲੇ ਬਹੁਤ ਜ਼ਿਆਦਾ ਰੇਟ ਆ। ਸੋ ਜੇਕਰ ਇਹ ਰੇਟ ਰਹਿੰਦੇ ਆ ਤੇ ਜਿਹੜੀ ਅਸੀਂ ਫਸਲਾਂ ਬੀਜਦੇ ਆ ਉਹਦੇ ਨਾਲੋਂ ਕਿਤੇ ਇਹਦਾ ਵੱਧ ਹੋਰ ਇਹ ਨਹੀਂ, ਹੋਰ ਜਿਹੜੇ ਹੈਗੇ ਆ ਤੌਣਾ ਹੋਰ ਵਗੈਰਾ ਟਾਹਲੀ ਆ, ਵੱਖਰੇ ਵੱਖਰੇ ਜਿਹੜੇ ਦਰਖਤ ਆ ਅਸੀਂ ਲਾ ਸਕਦੇ ਆ। ਜਾਂ ਬਾਗਬਾਨੀ ਵੱਲ ਨੂੰ ਅਸੀਂ ਬਹੁਤ ਅਸੀਂ NRI ਵੀਰਾਂ ਦੇ ਬਾਗ ਲਵਾਏ ਵੀ ਆ, ਕਿਉਂਕਿ ਬਾਗਬਾਨੀ ਇਹੋ ਜਿਹੀ ਇੱਕ ਚੀਜ਼ ਹੈ, ਕਿਉਂਕਿ ਇਹ ਹੈ ਕਿ ਜਦੋਂ ਅਸੀਂ ਫਸਲ ਬੀਜਦੇ ਹਾਂ ਸਾਨੂੰ 3-4 ਸਾਲ ਵੇਟ ਕਰਨੀ ਪੈਂਦੀ ਹੈ।
ਜਿਹੜਾ ਇੱਥੇ ਆਪਣਾ ਰੋਟੀ ਜਿਹੜੀ ਕਰਕੇ ਖਾਣ ਵਾਲਾ, ਉਹ 3-4 ਸਾਲ ਵੇਟ ਨਹੀਂ ਕਰ ਸਕਦਾ। ਇਸ ਕਰਕੇ ਉਹਨਾਂ ਦੀਆਂ ਮਜਬੂਰੀਆਂ ਕਿ ਅਸੀਂ ਉਹ 6 ਮਹੀਨਿਆਂ ਪਿੱਛੋਂ ਸਾਡੀ ਫਸਲ ਆਉਣੀ ਚਾਹੀਦੀ ਹੈ। ਜੇਕਰ NRI ਵੀਰ ਜਿਹੜੇ ਆ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹਨਾਂ ਨੂੰ ਇਹ ਹੋ ਜਾਏ ਕਿ ਸਾਡੀ ਇਨਕਮ ਇਹਦੇ ਨਾਲੋਂ ਵੀ ਜ਼ਿਆਦਾ ਬਣਨੀ, ਉਹ ਵੇਟ ਕਰ ਸਕਦੇ ਆ 4 ਸਾਲ, 5 ਸਾਲ ਤੇ 25 ਸਾਲ ਹੀ ਜਿਹੜਾ ਹੈਗਾ ਪਾਪੂਲਰ ਵੀ ਜਾਂ ਹੋਰ ਵੀ ਜਿਹੜੀ ਹੈਗੀ ਆ ਵੈਰਾਈਟੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਸਾਨੂੰ ਇਨਕਮ ਵੀ ਦਿੰਦੀਆਂ ਤੇ ਨਾਲ ਨਾਲ ਉਹਦੇ ਸਾਡੀ ਜਿਹੜੀ ਹੈਗੀ ਆ ਜ਼ਮੀਨ ਵੀ ਜਿਹੜੀ ਹੈਗੀ ਆ, ਉਹਦੀ ਪਾਣੀ ਵੀ ਬਚਦਾ, ਕਿਉਂਕਿ ਜਦੋਂ ਅਸੀਂ ਝੋਨੇ ਵਰਗੀਆਂ ਫਸਲਾਂ ਬੀਜਦੇ ਉਹ 'ਤੇ ਪਾਣੀ ਬਹੁਤ ਲੱਗਦਾ। ਜੇ ਦਰਖਤ ਲਾਵਾਂਗੇ, ਜਦੋਂ ਇਹ ਦਰਖਤ ਦਾ ਏਰੀਆ ਵੱਧਦਾ, ਉਹਦੇ ਨਾਲ ਬਾਰਿਸ਼ਾਂ ਹੁੰਦੀਆਂ, ਬਾਰਿਸ਼ਾਂ ਹੁੰਦੀਆਂ ਤੇ ਪਾਣੀ ਜਿਹੜਾ ਹੈਗਾ ਉਹਦੇ ਉੱਤੇ ਬਹੁਤ ਵੱਡਾ, ਕਿਉਂਕਿ ਇਸ ਵੇਲੇ ਸਭ ਤੋਂ ਵੱਡਾ Punjab ਦਾ ਸੰਕਟ ਆ। ਜਿਹੜੇ 2017 'ਚ ਜਿਹੜੀ ਸਰਵੇ ਹੋਇਆ ਸੀ, ਉਹਦੇ ਕਿ 39 ਤੱਕ 1000 ਫੁੱਟ ਤੇ ਪਾਣੀ ਚੱਲ ਜਾਣਾ। ਪਿਛਲੇ ਸਾਲ ਸਟੈਂਡਿੰਗ ਕਮੇਟੀ ਦੀ ਰਿਪੋਰਟ ਆ, ਜਿਹਦੇ ਵਿੱਚ ਕਿਹਾ ਕਿ Punjab ਦੇ 9 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਗਲੋਬਲ ਵਾਰਮਿੰਗ ਉਹਦਾ ਅਸਰ ਹੋ ਚੁੱਕਾ, ਹਿਮਾਚਲ 8, ਰਾਜਸਥਾਨ, ਹਰਿਆਣੇ ਦੇ 11 ਜ਼ਿਲ੍ਹੇ। ਸੋ ਉਹ ਜਿਹੜੀਆਂ ਚੁਣੌਤੀਆਂ ਪਹਿਲਾਂ ਅਸੀਂ ਗੋਸ਼ਟੀਆਂ ਕਰਦੇ ਸੀ ਵੀ ਇਸ ਤਰ੍ਹਾਂ ਹੋ ਜਾਊਗਾ, ਇਸ ਤਰ੍ਹਾਂ ਹੋ ਜਾਊਗਾ, ਪਾਣੀ ਦਾ ਹੱਲ ਹੋ ਜਾਊਗਾ, ਪੋਲਿਊਸ਼ਨ ਆ ਹੋ ਜਾਊਗਾ, ਸੋ ਉਹ ਸਾਰਾ ਕੁਝ ਹੁਣ ਸਾਡੇ ਸਾਹਮਣੇ ਆ। ਜੇ ਹੁਣ ਵੀ ਅਸੀਂ ਨਹੀਂ ਜਾਗਦੇ ਤੇ ਫਿਰ ਜਿਹੜੀ ਹੈਗੀ, ਹੁਣ ਇੱਕ ਰਿਪੋਰਟ ਆਈ ਕਿ ਉਹਨਾਂ ਨੇ ਦੱਸਿਆ ਕਿ ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ, ਤਕਰੀਬਨ 30 ਸ਼ਹਿਰ ਇਹੋ ਜਿਹੇ ਆ ਜਿਹੜੇ ਪਾਣੀ ਤੋਂ ਤਰਸਣਗੇ ਆਉਣ ਵਾਲੇ ਸਮੇਂ ਦੇ ਵਿੱਚ 50 ਤੱਕ। ਸੋ ਇਹ ਜਿਹੜੀਆਂ ਭਵਿੱਖਬਾਣੀਆਂ, ਇਹਨਾਂ ਨੂੰ ਝੂਠ ਕਰਨਾ, ਇਹਨਾਂ ਨੂੰ ਇਹਨਾਂ ਦੇ ਤਾਂ ਹੀ ਹੋਣਗੀਆਂ ਇਹ ਜਿਹੜੀਆਂ ਭਵਿੱਖਬਾਣੀਆਂ ਇਹਨਾਂ ਨੂੰ, ਜੇਕਰ ਅਸੀਂ ਹੁਣ ਤੋਂ ਕੰਮ ਸ਼ੁਰੂ ਕਰ ਦਈਏ ਕਿ ਉਹ ਹਾਲਾਤ ਨਾ ਹੋਣ ਜਿਹੜੇ ਸਾਨੂੰ ਵਿਗਿਆਨੀ ਕਹਿ ਰਹੇ ਆ ਜਾਂ ਜਿਹੜੇ ਹਾਲਾਤ ਸਾਨੂੰ ਦਿਸ ਰਹੇ ਆ। ਇਹਨਾਂ ਦੇ ਵਾਸਤੇ NRI ਵੀਰਾਂ ਦਾ ਬਹੁਤ ਵੱਡਾ ਯੋਗਦਾਨ, ਕਿਉਂਕਿ ਬਹੁਤ ਜ਼ਮੀਨ ਜਿਹੜੀ ਹੈਗੀ ਹੈ NRI ਵੀਰ ਇੱਥੇ ਉਹ ਪਿੱਛੇ ਛੱਡ ਕੇ ਗਏ ਆ। ਜੇਕਰ ਉਹ ਐਨਵਾਇਰਮੈਂਟ ਨੂੰ ਪਲਾਂਟੇਸ਼ਨ ਕਰਦੇ ਆ ਜਾਂ ਬਾਗਬਾਨੀ ਵੱਲ ਨੂੰ ਜਾਂਦੇ ਆ, ਤੇ ਉਹਦੇ ਵਾਸਤੇ ਜੇ ਸਰਕਾਰ ਉਹਨਾਂ ਦੀ ਬਾਂਹ ਫੜਦੀ ਹੈ ਤੇ ਜ਼ਰੂਰ ਇਹਦੇ ਨਾਲ ਕੋਈ ਪੋਜ਼ੀਟਿਵ ਲਹਿਰ ਜਿਹੜੀ ਹੈਗੀ ਆ ਉਹ Punjab ਦੇ ਵਿੱਚ ਚੱਲੂਗੀ, ਤੇ ਅਸੀਂ ਆਸ ਵੀ ਕਰਦੇ ਹਾਂ।
ਕਰ ਲੈ, ਸ਼ੋਰਟ ਕਰ ਲੈ, ਮੇਰੇ ਵੱਲ ਦੇਖੀ।
Thank you Baba ji, ਬਹੁਤ ਬਹੁਤ ਧੰਨਵਾਦ ਤੁਸੀਂ।
Punjab ਦਾ ਸ਼ੋਰਟ ਕਰ ਰਿਹਾ ਮੈਂ।
ਠੀਕ ਹੈ ਮੈਮ।
ਅੱਜ ਦੇ ਦਿਵਸ ਨੂੰ ਭਾਗ ਲਿਆ।